ਹਰਪ੍ਰੀਤ ਸਿੰਮੀ ਦੀ ਰਚਨਾ। ਆਤਮਾ ਜਿਸ ਦੀ ਮਰੀ, ਉਹ ਗਰਕਿਆ ਇਨਸਾਨ ਹੈ। ਆਬਰੂ ਸੜਕਾਂ ਤੇ ਰੋਲੇ, ਬਣ ਗਿਆ ਹੈਵਾਨ ਹੈ। ਖੇਡ ਮਜ਼ਹਬਾਂ ਦੀ ਜੋ ਖੇਡੇ ਆਦਮੀ ਸ਼ੈਤਾਨ ਹੈ। ਸੋਚ ਉਸ ਦੀ ਹੈ ਜਿਵੇਂ ਉਹ ਬਣ ਗਿਆ ਭਗਵਾਨ ਹੈ। ਇਸ ਹਵਾ ਵਿੱਚ ਜ਼ਹਿਰ ਹੋਵੇਗਾ ਨਾ ਕੀਤੀ ਕਲਪਨਾ। ਮਹਿਕਦਾ ਸੀ ਜੋ ਕਦੇ ਗੁਲਸ਼ਨ, ਉਹ ਹੁਣ ਵੀਰਾਨ ਹੈ। ਪਿਆਰ ਜਿੱਥੇ ਦਫਨ ਹੈ, ਪਰ ਨਫ਼ਰਤਾਂ ਦਾ ਹੈ ਸਿਖਰ ਬਣ ਰਿਹਾ ਹੁਣ ਉਸ ਜਗ੍ਹਾ, ਘਰ ਘਰ ਦੇ ਵਿੱਚ ਸ਼ਮਸ਼ਾਨ ਹੈ। ਹੋ ਨਾ ਜਾਵੇ ਦੇਰ ਤੂੰ ਦੀਪਕ ਜਲਾ ਸਭ ਸ਼ਹਿਰ ਦੇ, ਹੁਣ ਹਨੇਰੇ ਦੇ ਸਿਤਮ ਨੂੰ ਰੋਕਣਾ ਅਰਮਾਨ ਹੈ। ਬਸ ਇਹੋ ਪਹਿਚਾਨ ਹੀ ਰੱਖੀਂ ਤੂੰ ਸਿੰਮੀ ਆਪਣੀ, ਦਰਦ ਹੈ ਦਿਲ ਵਿੱਚ ਮਗਰ ਚਿਹਰੇ ਤੇ ਇੱਕ ਮੁਸਕਾਨ ਹੈ, ਮਗਰ ਚਿਹਰੇ ਤੇ ਇੱਕ ਮੁਸਕਾਨ ਹੈ।